ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚੇ ਹਾਂ ਗੁਰਦੁਆਰਾ ਫੱਗੂਵਾਲਾ ਸਾਹਿਬ। ਇੱਥੇ ਕਾਰ ਸੇਵਾ ਚੱਲ ਰਹੀ ਆ। ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨ ਛੋਹ ਪ੍ਰਾਪਤ ਹਨ ਤੇ ਸੇਵਾ ਸੰਤ ਬਾਬਾ ਕਿਰਪਾਲ ਸਿੰਘ ਜੀ ਕਰਾ ਰਹੇ ਨੇ। ਇੱਧਰ ਅੱਗੇ ਸੰਗਤਾਂ ਸੇਵਾ ਕਰ ਰਹੀਆਂ, ਤੁਹਾਨੂੰ ਵਿਖਾਉਣੇ ਆ। ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ। ਆ ਗੁਰਦੁਆਰਾ ਫੱਗੂਵਾਲਾ ਸਾਹਿਬ ਲੰਗਰ ਦੇ ਵਿੱਚ ਆ ਵੇਖੋ, ਸੇਵਾਦਾਰ ਸੇਵਾ ਕਰ ਰਹੇ ਨੇ, ਬਹੁਤ ਸੇਵਾ ਕਰ ਸਾਨੂੰ ਗੁਰਦੁਆਰਾ ਫੱਗੂ ਵਾਲੇ ਸਾਹਿਬ ਦਾ ਲੰਗਰ ਘਰ ਆ। ਆ ਵਿਖਾਉਣੇ ਇੱਧਰ ਆ ਵੇਖੋ। ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਸੇਵਾਦਾਰ ਸੇਵਾ ਕਰ ਰਹੇ ਨੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ। ਜਥੇਦਾਰ ਸਾਹਿਬ ਸੇਵਾ ਕਰਾ ਰਹੇ ਨੇ। ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ। ਆ ਪਾਰਕ ਵਾਹਿਗੁਰੂ ਦੀਵਾਨ ਹਾਲ ਵਿਖਾਉਣੇ ਤੇ ਕਿੱਡਾ ਸੋਹਣਾ ਸੁੰਦਰ ਇਮਾਰਤ ਬਣਾਈ ਹੈ ਦੀਵਾਨ ਹਾਲ ਦੀ। ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਸੰਤ ਬਾਬਾ ਕਿਰਪਾਲ ਸਿੰਘ ਜੀ ਸੇਵਾ ਕਰਾ ਰਹੇ ਨੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਆ ਦਰਬਾਰ ਸਾਹਿਬ ਕਿੱਡਾ ਸੋਹਣਾ ਦਰਬਾਰ ਸਾਹਿਬ ਬਣਾਇਆ। ਗੁਰੂ ਤੇਗ ਬਹਾਦਰ ਸਾਹਿਬ ਦਾ ਸਥਾਨ ਹੈ। ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੋਹ ਪ੍ਰਾਪਤ। ਗੁਰੂ ਤੇਗ ਬਹਾਦਰ ਸਾਹਿਬ, ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੀ ਯਾਦ ਵਿੱਚ ਹੋਰ ਆ ਸੰਗਤਾਂ ਇੱਧਰ ਸੇਵਾ ਕਰ ਰਹੀਆਂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਆ ਡਿਉਢੀ ਸਾਹਿਬ ਆ ਗੁਰਦੁਆਰਾ ਫੱਗੂਵਾਲਾ ਸਾਹਿਬ ਦੀ ਗੁਰੂ ਤੇਗ ਬਹਾਦਰ ਸਾਹਿਬ ਦੀ ਯਾਦ ਵਿੱਚ। ਵਾਹਿਗੁਰੂ। ਸੜਕ ਚੱਲ ਰਿਹਾ, ਰੋਡ ਚੱਲ ਰਿਹਾ ਨਾਲ। ਆ ਵੇਖੋ ਸੁਨਾਮ ਨੂੰ ਜਾ ਰਹੀ ਭਿੱਖੀ ਮਾਨਸਾ। ਵਾਹਿਗੁਰੂ। ਆ ਬੱਸ ਖੜੀ ਬਾਬਿਆਂ ਦੀ ਕਾਰ ਸੇਵਾ ਵਾਲਿਆਂ ਦੇ। ਅੱਗੇ ਤੁਹਾਨੂੰ ਕਾਰ ਸੇਵਾ ਚੱਲਦੀ ਵਿਖਾਉਣੇ ਤੇ ਸੰਗਤ ਸੇਵਾ ਲੱਗ। ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਆ ਵੇਖੋ ਸੇਵਾਦਾਰ ਸੇਵਾ ਕਰ ਇੱਧਰ ਕਾਰ ਸੇਵਾ ਚੱਲ ਰਹੀ ਹੈ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਕਾਰ ਸੇਵਾ ਚੱਲ ਰਹੀ ਹੈ। ਇੱਧਰ ਵੇਖੋ, ਸੰਗਤਾਂ ਲੱਗ ਰਹੀਆਂ, ਮਿਸਤਰੀ ਸਿੰਘ ਲੱਗ ਰਿਹਾ, ਦੀਵਾਰ ਬਣ ਰਹੀ ਹੈ। ਕਿੱਡੀ ਸੁੰਦਰ, ਵਧੀਆ, ਸੋਹਣੀ ਦੀਵਾਰ ਬਣਾ ਰਹੇ ਨੇ ਕਾਰ ਸੇਵਾ ਵਾਲੇ। ਇਹ ਸੰਤ ਬਾਬਾ ਕਿਰਪਾਲ ਸਿੰਘ ਜੀ ਇੱਥੋਂ ਦੀ ਸੇਵਾ ਕਰਾ ਰਹੇ ਨੇ, ਮੁੱਖ ਸੇਵਾਦਾਰ ਸੰਤ ਬਾਬਾ ਕਿਰਪਾਲ ਸਿੰਘ ਜੀ, ਜਥੇਦਾਰ ਸਾਹਿਬ ਖੜੇ ਨੇ। ਇੱਧਰ ਸੰਗਤਾਂ ਸੇਵਾ ਲੱਗ ਰਹੀਆਂ, ਇੱਧਰ ਮਾਈਆਂ ਦੀ ਸੰਗਤ ਵੇਖੋ, ਇਹ ਵੀ ਸੇਵਾ ਕਰ ਰਹੀ ਸੰਗਤ ਇੱਧਰ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ। ਆਹ ਸਾਰੇ ਸੇਵਾਦਾਰ ਸੇਵਾ ਕਰ ਰਹੇ ਨੇ। ਇੱਧਰ ਆ ਪਹਿਲੋਂ ਇੱਕ ਦੀਵਾਨ ਹਾਲ ਬਣਾਇਆ ਬਾਬੇ ਨੇ।